40 ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਵਿਚਕਾਰ 8ਵੇਂ ਦੌਰ ਦੀ ਗੱਲਬਾਤ ਜਿਹੜੀ ਹੈਗੀ ਅੱਜ ਵਿਗਿਆਨ ਭਵਨ ਦੇ ਵਿੱਚ 2 ਵਜੇ ਸ਼ੁਰੂ ਹੋਣ ਵਾਲੀ ਹੈਗੀ। ਇਸ ਵਕਤ ਅਸੀਂ ਖੜੇ ਨੇ ਵਿਗਿਆਨ ਭਵਨ ਦੇ ਬਾਹਰ, ਜਿੱਥੇ ਮੀਟਿੰਗ ਜਿਹੜੀ ਹੈਗੀ 8ਵੇਂ ਦੌਰ ਦੀ ਸ਼ੁਰੂ ਹੋਏਗੀ 2 ਵਜੇ। 40 ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜਾ ਨੇ ਇੱਥੇ ਪਹੁੰਚਣਗੇ ਥੋੜੀ ਦੇਰ ਦੇ ਵਿੱਚ, ਜਿਹੜਾ ਸਿੰਘੂ ਬਾਰਡਰ ਤੇ ਇਸ ਵਕਤ ਚੱਲ ਪਏ ਨੇ ਬੱਸਾਂ ਦੇ ਵਿੱਚ। ਤਿੰਨ ਖੇਤੀ ਕਾਨੂੰਨ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਅੱਜ ਜਿਹੜਾ ਨੇ 40 ਦਿਨ ਹੋ ਗਏ ਨੇ ਪੂਰੇ, ਜਿਹੜਾ ਕਿਸਾਨ, ਹਜ਼ਾਰਾਂ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਆਏ ਨੇ ਤੇ ਬਾਰਡਰਸ ਤੇ ਜਿਹੜਾ ਨੇ ਬੈਠੇ ਨੇ, ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ। ਅੱਜ ਜਿਹੜੀ ਹੈਗੀ 8ਵੇਂ ਦੌਰ ਦੀ ਗੱਲਬਾਤ ਜਿਹੜੀ ਹੈਗੀ ਜਥੇਬੰਦੀਆਂ ਤੇ ਮਿਨਿਸਟਰਸ ਦੇ ਵਿੱਚ ਜਿਹੜਾ ਹੈ ਉਹ ਇੱਥੇ ਵਿਗਿਆਨ ਭਵਨ ਦੇ ਵਿੱਚ ਹੋਣ ਵਾਲੀ ਹੈ। ਦੱਸ ਦਈਏ ਕਿ ਅੱਜ ਪੂਰੇ 40 ਦਿਨ ਹੋ ਗਏ ਨੇ ਕਿਸਾਨ ਜਿਹੜੇ ਨੇ ਬੈਠੇ ਨੇ ਬਾਰਡਰਸ ਤੇ, ਮੰਗ ਕਰ ਰਹੇ ਨੇ ਲਗਾਤਾਰ ਕਿ ਤਿੰਨ ਜਿਹੜੇ ਖੇਤੀ ਕਾਨੂੰਨ ਨੇ ਉਹਨਾਂ ਨੂੰ ਸਿਰੇ ਤੋਂ ਰੱਦ ਕੀਤਾ ਜਾਵੇ ਤੇ ਐਮਐਸਪੀ ਜਿਹੜਾ ਹੈ, ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਹੈਗਾ, ਉਸ ਨੂੰ ਇੱਕ ਲੀਗਲ ਰਾਈਟ ਬਣਾਇਆ ਜਾਏ ਤੇ ਸਰਕਾਰ ਜਿਹੜਾ ਹੈ ਫਸਲਾਂ ਦੀ ਖਰੀਦ ਜਿਹੜੀ ਹੈ ਉਹ ਅਸ਼ੋਰ ਕਰੇ, ਇਨਸ਼ੋਰ ਕਰੇ ਕਿ ਸਰਕਾਰ ਜਿਹੜੀ ਹੈ 23 ਫਸਲਾਂ ਜਿਹੜੀਆਂ ਜਿਨ੍ਹਾਂ ਤੇ ਐਮਐਸਪੀ ਅਨਾਉਂਸ ਕਰਦੀ ਹੈ, ਉਹ ਜਿਹੜਾ ਹੈਗਾ ਉਹ ਸਰਕਾਰ ਖਰੀਦ ਜਿਹੜਾ ਹੈ ਉਹਨਾਂ ਦੀ ਯਕੀਨੀ ਬਣਾਏ। ਦੱਸ ਦਈਏ 8ਵੇਂ ਦੌਰ ਦੀ ਇਹ ਗੱਲਬਾਤ ਜਿਹੜੀ ਹੈਗੀ ਕਿਸਾਨ ਜਥੇਬੰਦੀਆਂ ਤੇ ਸਰਕਾਰ ਦੇ ਵਿੱਚ ਇਹ ਹੋਣੇ ਵਾਲੀ ਹੈ। ਪਿਛਲੀ ਗੱਲਬਾਤ ਜਿਹੜੀ ਹੋਈ ਸੀਗੀ ਉਸ ਦੇ ਵਿੱਚ ਸਰਕਾਰ ਦੋ ਮੰਗਾਂ ਜਿਹੜਾ ਹੈ ਉਹ ਮੰਨ ਚੁੱਕੀ ਸੀਗੀ ਤੇ ਜਿਹੜਾ ਪਰਾਲੀ ਨੂੰ ਸਾੜਨ ਵਾਲਾ ਜਿਹੜਾ ਮੁੱਦਾ ਸੀਗਾ, ਆਰਡੀਨੈਂਸ ਜਿਹੜਾ ਸੀਗਾ ਉਸ ਨੂੰ ਲੈ ਕੇ, ਤੇ ਜਿਹੜਾ ਦੂਜਾ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਉਸ ਨੂੰ ਲੈ ਕੇ ਸਰਕਾਰ ਨੇ ਹਾਲਾਂਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਮੰਨ ਲਿੱਤੀਆਂ ਸੀਗੀਆਂ, ਪਰ ਜਿਹੜੇ ਦੋ ਮੇਨ ਇਸ਼ੂ ਨੇ ਉਹ ਹਜੇ ਵੀ ਰਹਿੰਦੇ ਨੇ, ਤਿੰਨ ਖੇਤੀ ਕਾਨੂੰਨ ਤੇ ਐਮਐਸਪੀ ਦਾ ਇਸ਼ੂ ਜਿਹੜਾ ਹੈਗਾ ਕਿ ਐਮਐਸਪੀ ਤੇ ਜਿਹੜਾ ਪ੍ਰੋਕਿਉਰਮੈਂਟ ਹੈ ਉਹ ਸਰਕਾਰ ਜਿਹੜਾ ਹੈ ਉਹ ਯਕੀਨੀ ਬਣਾਏ। ਤੇ ਅੱਜ ਦੇਖਣਾ ਹੈ ਕਿ ਇਸ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਹੈ। ਸਰਕਾਰ ਨੇ ਪਹਿਲੇ ਅਮੈਂਡਮੈਂਟਸ ਜਿਹੜੀਆਂ ਸੀ ਪ੍ਰਪੋਜ਼ ਕੀਤੀਆਂ ਸੀਗੀਆਂ, ਪਰ ਕਿਸਾਨ ਜਥੇਬੰਦੀਆਂ ਕਾਇਮ ਨੇ ਕਿ ਉਹ ਜਿਹੜਾ ਨੇ ਤਿੰਨ ਖੇਤੀ ਕਾਨੂੰਨ ਨੇ ਉਹ ਰੱਦ ਕੀਤੇ ਜਾਣ ਤੇ ਐਮਐਸਪੀ ਜਿਹੜਾ ਹੈ ਉਹ ਖਰੀਦ ਜਿਹੜੀ ਆ ਉਹ ਯਕੀਨੀ ਤੇ ਲੀਗਲ ਰਾਈਟ ਜਿਹੜਾ ਹੈ ਸਰਕਾਰ ਅਨਾਉਂਸ ਕਰੇ।
ABP Sanjha, ਜੋਸ਼, ਜਜ਼ਬਾ, ਜਨੂੰਨ।